ਵੀ ਸ਼ਕਰਪੁਰੀਆ ਸ਼ਾਜੀ ਪੰਜਾਬ 'ਚ ਆ ਗਿਆ। ਉਹ ਮਿੱਤਰੋ ਹੁਣ ਸ਼ਾਇਦ ਕੈਨੇਡਾ ਜਾਵੇ, ਪਰ ਜੇ ਸ਼ਾਇਦ ਮੈਨੂੰ ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਦਾ ਮੇਲਾ ਮਿੱਤਰੋ ਸੁਲਤਾਨਪੁਰ ਲੋਧੀ ਦੇ ਕੋਲ ਪਿੰਡ ਫੱਤੂਵਾਲ ਦੇ ਵਿੱਚ ਅੱਜ ਦਾ ਟੌਪ ਦਾ ਟੂਰਨਾਮੈਂਟ, ਜਿੱਥੇ ਮਿੱਤਰੋ ਅੱਜ ਸ਼ਾਜੀ ਦੇ ਇਲਾਕੇ 'ਚ, ਮੈਂ ਕਹਾਂ ਵੀ ਸ਼ਕਰਪੁਰੀਆਂ ਦੇ ਇਲਾਕੇ 'ਚ ਮਿੱਤਰੋ ਬਹੁਤ ਤਗੜਾ ਟੂਰਨਾਮੈਂਟ ਆ। ਗੁਰੂਆਂ ਦੀ ਧਰਤੀ ਤੇ ਰੌਣਕਾਂ ਲੱਗਣੀਆਂ ਫੱਤੂਵਾਲ 'ਚ। ਅੱਜ ਤਗੜੇ ਮੈਚ ਹੋਣੇ ਆ, ਚਾਰ ਕਲੱਬਾਂ ਦੇ ਮੈਚ ਆ ਮਿੱਤਰੋ। ਖਡੂਰ ਗੁਰੂ ਅੰਗਦ ਦੇਵ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਆ, ਪਰਮਜੀਤਪੁਰਾ ਦੀ ਟੀਮ ਆ ਤੇ ਦੋ ਹੋਰ ਟੀਮਾਂ ਮਿੱਤਰੋ। ਚਾਰ ਕਲੱਬਾਂ ਦੇ ਮੈਚ ਹੋਣੇ ਆ, ਬਹੁਤ ਤਗੜੇ ਮੈਚ, ਬਹੁਤ ਵਧੀਆ ਟੀਮਾਂ ਮਿੱਤਰੋ ਬਣ ਕੇ ਆ ਰਹੀਆਂ। ਅੱਜ ਇੱਥੇ ਖਡੂਰ ਸਾਹਿਬ 'ਚ ਜੱਪ ਮੁੰਡਾ ਜਿਹਦੀ ਚਰਚਾ ਮਿੱਤਰੋ, ਉਹ ਮੁੰਡਾ ਖੇਡੂਗਾ। ਬਹੁਤ ਤਗੜੇ ਤਗੜੇ ਪਲੇਅਰ, ਸੱਤੂ ਬੇਸ਼ੱਕ ਬਾਹਰ ਆ ਪਰ ਵਧੀਆ ਟੀਮ ਮਿੱਤਰੋ ਉਹਦੀ ਪਹੁੰਚਣੀ ਆ। ਅੰਬੇ ਹੁਣੀ ਖੇਡਦੇ ਇਸ ਟੀਮ 'ਚ, ਪਰ ਹੁਣ ਜੋ ਹੈ ਉਹਨਾਂ ਨੇ ਬਾਹਰ ਰੌਣਕਾਂ ਲਾਈਆਂ ਹੋਈਆਂ। ਸੋ ਪਰ ਜਿੰਨੇ ਕੁ ਪੰਜਾਬ 'ਚ ਪਲੇਅਰ ਹੋਣਗੇ ਉਹ ਸਾਰੇ ਹੀ ਖੇਡਣੇ ਆ। ਸੋ ਉਹ ਤੁਹਾਨੂੰ ਦੱਸ ਦਿੰਦਾ ਵੀ ਸ਼ਾਜੀ ਵੀ ਪੰਜਾਬ 'ਚ ਆਇਆ ਹੋਇਆ, ਤੁਹਾਨੂੰ ਪਤਾ ਨਹੀਂ ਹੋਣਾ ਵੀ ਸ਼ਕਰਪੁਰੀਆ ਸ਼ਾਜੀ ਪੰਜਾਬ 'ਚ ਆ ਗਿਆ। ਉਹ ਮਿੱਤਰੋ ਹੁਣ ਸ਼ਾਇਦ ਕੈਨੇਡਾ ਜਾਵੇ, ਪਰ ਜੇ ਸ਼ਾਇਦ ਮੈਨੂੰ ਲੱਗਦਾ ਵੀ ਇੱਕ ਮੇਲਾ ਪੰਜਾਬ 'ਚ ਵੀ ਖੇਡਣਾ ਉਹਨੇ, ਉਹ ਤੁਹਾਨੂੰ ਜਲਦੀ ਅਪਡੇਟ ਦੇਵਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆ ਮਿੱਤਰੋ। ਅੱਜ ਤੁਹਾਨੂੰ ਕੋਈ ਇਦਾਂ ਦਾ ਤਗੜਾ ਜਾਂ ਸ਼ੀਲੂ ਜਾਂ ਜੱਗੂ ਹਨਾ, ਉਹ ਬਾਹਰ ਹੀ ਆ ਹਜੇ, ਉਮੀਦ ਆ ਵੀ ਜਲਦੀ ਆ ਰਹੇ ਆ ਉਹ ਪੰਜਾਬ। ਸੋ ਉਹਨਾਂ ਦੀ ਅਪਡੇਟ ਜਦੋਂ ਮਿਲੂ ਉਹ ਵੀ ਤੁਹਾਡੇ ਤਾਈਂ ਸ਼ੇਅਰ ਜ਼ਰੂਰ ਕਰਾਂਗੇ ਜਲਦੀ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।